ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੰਨੇ ਹੰਨੇ ਪਾਤਸ਼ਾਹੀ ਆਡੀਓ ਬੁੱਕ ਹੈ ਜਿਹੜੀ, ਉਹ ਮਹਾਰਾਜ ਦੀ ਮਿਹਰ ਨਾਲ ਸਾਰੀ ਅਪਲੋਡ ਹੋ ਗਈ ਅਤੇ ਬਹੁਤ ਸੋਹਣਾ ਪਿਆਰ ਵੀ ਸੰਗਤ ਨੇ ਦਿੱਤਾ। ਉਹ ਕਈ ਪਲੇਟਫਾਰਮਾਂ 'ਤੇ ਆ ਗਈ, YouTube 'ਤੇ ਵੀ ਪਾਤੀ ਸਿੰਘਾਂ ਨੇ, Spotify 'ਤੇ, ਪਤਾ ਨਹੀਂ Amazon Music 'ਤੇ, ਕੁਛ ਕੁ ਕਈ ਉਹਨਾਂ ਨੇ ਮੈਨੂੰ ਲਿਖ ਕੇ ਭੇਜੇ ਸੀ ਜਿਹੜੇ ਮੈਨੂੰ ਹੁਣ ਚੇਤੇ ਨਹੀਂ, Audible ਕਰਕੇ ਆ ਕੋਈ, ਇਹਨਾਂ ਸਾਰਿਆਂ 'ਤੇ ਉਹ ਪਹੁੰਚ ਗਈ ਹੈ। ਅਤੇ ਜਿੰਨਾ ਵੀ ਜਦੋਂ ਮੈਂ, ਹਾਲਾਂਕਿ ਜਦੋਂ ਦੀ ਕਿਤਾਬ ਆਈ ਆ ਉਦੋਂ ਦਾ ਹੀ ਬਾਹਰਲੇ ਸਿੱਖਾਂ ਨੇ, ਬਾਹਰਲੇ ਸਿੰਘਾਂ ਨੇ ਬਹੁਤ ਵਾਰੀ ਕਿਹਾ ਵੀ ਇਹ ਆਡੀਓ ਬੁੱਕ ਬਣਾਈ ਜਾਵੇ, ਜਿਹੜੇ ਕੰਮਾਂ ਕਾਰਾਂ ਦੇ ਵਿੱਚ ਅਸੀਂ ਸੁਣ ਸਕੀਏ, ਕਈ ਵਾਰੀ ਪੜ੍ਹਨ ਦਾ ਉਨਾ ਸਮਾਂ ਨਹੀਂ ਲੱਗਦਾ। ਅਤੇ ਜਦੋਂ ਮੈਂ ਪਿੱਛੇ ਕੈਨੇਡਾ ਆਇਆ ਤਾਂ ਉਦੋਂ ਵੀ ਸੰਗਤ ਦੀ ਬਹੁਤ ਇਹ ਮੰਗ ਸੀ। ਸੋ ਮਹਾਰਾਜ ਨੇ ਮਿਹਰ ਕੀਤੀ, ਇਹ ਸਾਰੀ ਪੂਰੀ ਹੋ ਗਈ ਅਤੇ ਇਹ ਸਾਰੀ ਆਪਾਂ ਇਹਨਾਂ ਸਾਰੇ ਪਲੇਟਫਾਰਮਾਂ 'ਤੇ ਪਾ ਦਿੱਤੀ ਹੈ। ਹੁਣ ਇਸ ਤੋਂ ਬਾਅਦ ਹੈ ਜਿਹੜੀ ਉਹ Beleo Nikalde Sher ਸ਼ੁਰੂ ਹੋਈ ਹੈ ਅਤੇ ਉਹ ਪਾਉਣੀ ਆਪਾਂ ਸ਼ੁਰੂ ਕਰਤੀ ਆ। ਉਹਦੇ ਮੈਨੂੰ ਲੱਗਦਾ ਇੱਕ ਦੋ ਕਾਂਡ ਤਾਂ ਪੈ ਵੀ ਗਏ ਹੋਣਗੇ, ਭੂਮਿਕਾ ਪੈ ਗਈ ਹੋਊਗੀ ਅਤੇ ਬਾਕੀ ਕਾਂਡ ਵੀ ਆਪਾਂ ਰਿਕਾਰਡ ਕੀਤੇ ਵੇ ਆ, ਹੌਲੀ ਹੌਲੀ ਜਿਹੜੇ ਰਹਿ ਗਏ ਉਹ ਕਰ ਰਹੇ ਹਾਂ ਅਤੇ ਆਹ ਮਹੀਨੇ ਦੇ ਵਿੱਚ ਉਹ ਵੀ ਆਪਾਂ ਸਾਰੀ ਅਪਲੋਡ ਕਰ ਦਿਆਂਗੇ। ਸੋ ਬੇਨਤੀ ਇਹੀ ਸੀ ਕਿ ਸੰਗਤ ਹੁੰਗਾਰਾ ਦੇਈ ਜਾਵੇ ਅਤੇ ਆਪਾਂ ਫਿਰ ਤੀਜੀ ਕਿਤਾਬ ਹੈ ਜਿਹੜੀ ਚੜ੍ਹੇ ਤੁਰੰਗ ਉਡਾਵੇ ਬਾਜ, ਉਹਦਾ ਵੀ ਆਡੀਓ ਸ਼ੁਰੂ ਕਰਾਂਗੇ ਅਤੇ ਉਹ ਵੀ ਪਾਉਣੀ ਸ਼ੁਰੂ ਕਰਾਂਗੇ। ਸੋ Beleo Nikalde Sher ਦਾ ਜਿਹੜਾ ਆਡੀਓ ਹੈ ਉਹ ਆਪਾਂ ਸ਼ੁਰੂ ਕੀਤੀ ਹੈ ਅਤੇ ਮੇਰਾ ਚੇਤਾ ਸੀਗਾ ਕਿ ਮੇਰਾ ਚਿੱਤ ਸੀਗਾ ਐਕਚੁਅਲੀ ਕਿ ਕੁਛ ਕੁ ਚੀਜ਼ਾਂ ਜਿਹੜੀਆਂ ਇਹਦੇ ਵਿੱਚੋਂ ਆਪਾਂ ਬੋਲ ਕੇ ਵੀਡੀਓ ਦੇ ਵਿੱਚ ਵੀ ਸਾਂਝੇ ਕਰ ਲਈਏ। ਇਹਦੀ ਭੂਮਿਕਾ ਹੀ ਐਕਚੁਅਲੀ ਇਹ ਇਹ ਭੂਮਿਕਾ ਦੇ ਵਿੱਚੋਂ ਹੈ। ਇਉਂ ਉਪਜੇ ਸਿੰਘ ਭੁਜੰਗੀਏ ਨੀਲ ਅੰਬਰ ਧਾਰਾ। ਹੰਨੇ ਹੰਨੇ ਪਾਤਸ਼ਾਹੀ ਜਦ ਸੰਗਤ ਦੇ ਹੱਥਾਂ ਵਿੱਚ ਗਈ ਤਾਂ ਜੈਸਾ ਹੁੰਗਾਰਾ ਸੰਗਤ ਨੇ ਦਿੱਤਾ ਉਸ ਦੀ ਆਸ ਨਹੀਂ ਕੀਤੀ ਸੀ। ਇਹ ਪਿਆਰ ਕਿਸੇ ਲੇਖਕ ਦੀ ਲਿਖਤ ਨੂੰ ਨਹੀਂ, ਸਗੋਂ ਆਪਣੀ ਧਰਤ ਦੀਆਂ ਬਾਤਾਂ ਨੂੰ ਸੀ। ਸੈਂਕੜੇ ਸੁਨੇਹੇ ਆਏ, ਅਨੁਭਵ ਸਾਂਝੇ ਹੋਏ, ਉਹਨਾਂ ਵਿੱਚੋਂ ਕਿੰਨੇ ਹੀ ਚੇਤੇ ਵਿੱਚ ਵਸ ਗਏ। ਇੱਕ ਬਜ਼ੁਰਗ ਬਾਪੂ ਜੀ ਮਿਲੇ, ਕਿਸੇ ਨੇ ਉਹਨਾਂ ਨੂੰ ਦੱਸਿਆ, ਬਾਪੂ ਜੀ ਇਹਨਾਂ ਨੇ ਲਿਖੀ ਹੈ ਹੰਨੇ ਹੰਨੇ ਪਾਤਸ਼ਾਹੀ। ਬਾਪੂ ਜੀ ਬੜੇ ਪ੍ਰੇਮ ਵਿੱਚ ਬੋਲੇ, ਆਪਣੀ ਮਿੱਟੀ ਦੀਆਂ ਬਾਤਾਂ ਸਾਨੂੰ ਹੀ ਪਾਉਣੀਆਂ ਚਾਹੀਦੀਆਂ ਹਨ, ਅਸੀਂ ਨਹੀਂ ਪਾਵਾਂਗੇ ਤਾਂ ਕੌਣ ਪਾਵੇਗਾ। ਫੂਕ ਸਿੱਟਣੀ ਚਾਹੀਦੀ ਹੈ ਉਹ ਕਲਮ ਜੋ ਆਪਣੇ ਲੋਕਾਂ ਦੇ ਡੁੱਲੇ ਲਹੂ ਦੇ ਗੀਤ ਨਾ ਗਾਵੇ। ਤੇ ਇਹ ਵੀ ਚੇਤੇ ਰੱਖਿਓ ਕਿ ਲਹੂ ਦੀ ਗੱਲ ਕਰਨ ਲਈ ਕਲਮ ਵਿੱਚ ਸਿਆਹੀ ਦੀ ਥਾਂ ਆਪਣਾ ਲਹੂ ਪਾਉਣਾ ਪੈਂਦਾ ਹੈ। ਇਹ ਬੋਲ ਮੈਨੂੰ ਬਹੁਤ ਹੌਸਲਾ ਦੇ ਕੇ ਗਏ, ਹੁਣ ਵੀ ਦਿੰਦੇ ਹਨ। ਇਹੋ ਜਿਹੀਆਂ ਕੁਛ ਕੁ ਘਟਨਾਵਾਂ ਜਿਹੜੀਆਂ ਵਾਪਰੀਆਂ ਅਤੇ ਜਦੋਂ ਕਦੇ ਕਦੇ ਅਨੁਭਵ ਇਹੋ ਜਿਹਾ ਹੁੰਦਾ ਸੀ ਤਾਂ ਉਹ ਮਤਲਬ ਚੇਤੇ ਦੇ ਵਿੱਚ ਕਦੇ ਮਹਾਰਾਜ ਖੇਡ ਵੀ ਇਹੋ ਜਿਹੀ ਵਰਤਾਉਂਦੇ ਸੀ ਕਿ ਕੁਛ ਸਿੰਘ ਆ ਕੇ ਇਹੋ ਜਿਹੀਆਂ ਗੱਲਾਂ ਕੋਲੇ ਕਰਦੇ ਸੀ ਤਾਂ ਫਿਰ ਮਨ ਨੂੰ ਚਾਅ ਹੁੰਦਾ ਸੀ ਅਤੇ ਚਿੱਤ ਕਰਦਾ ਸੀ ਕਿ ਇਹ ਆਪਾਂ ਲੜੀ ਹੈ ਜਿਹੜੀ ਉਹ ਜਾਰੀ ਰੱਖੀਏ। ਇਹਨਾਂ ਚੀਜ਼ਾਂ ਨੇ ਹੀ ਮਤਲਬ ਮੈਨੂੰ ਪ੍ਰੇਰਨਾ ਦੇਈ ਰੱਖੀ ਹੈ, ਜਿਹਦੇ ਨਾਲ ਆਪਾਂ ਇੱਧਰ ਨੂੰ ਤੁਰੇ ਰਹੇ ਹਾਂ। ਮਹਾਰਾਜ ਮਿਹਰ ਕਰਨ, ਸੰਗਤ ਦਾ ਹੁੰਗਾਰਾ ਇਸੇ ਤਰ੍ਹਾਂ ਰਵੇ, ਅੱਗੇ ਵੀ ਆਪਾਂ ਇਸੇ ਤਰੀਕੇ ਸਾਂਝ ਪਾਉਂਦੇ ਰਹੀਏ ਇਤਿਹਾਸ ਦੀ। ਇਹਦੇ ਚੋਂ ਇੱਕ ਇੱਕ ਸਾਖੀ ਮੈਂ ਸੁਣਾ ਕੇ ਅਤੇ ਆਪਾਂ ਸਮਾਪਤੀ ਕਰਦੇ ਹਾਂ। ਅਠਾਰ੍ਹਵੀਂ ਸਦੀ ਦਾ ਸਮਾਂ ਹੈ। ਆਪਣੇ ਛੋਟੇ ਜਿਹੇ ਬਾਲ ਨੂੰ ਕੁੱਛੜ ਚੁੱਕੀ ਇੱਕ ਬੀਬੀ ਲਾਹੌਰ ਤੋਂ ਚੱਲੀ ਹੈ। ਉਸ ਦੀ ਇੱਛਾ ਹੈ ਕਿ ਬਾਲ ਨੂੰ ਹਰਮੰਦਰ ਸਾਹਿਬ ਪਰਕਰਮਾ ਵਿੱਚ ਮੱਥਾ ਟਿਕਾਏ ਤੇ ਮੁਕਤੀ ਦਾਤੇ ਸਤਿਗੁਰੂ ਦੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਵਾਏ। ਕਿੱਧਰ ਚੱਲੀ ਹੈ ਬੀਬੀ? ਮੀਰ ਮੰਨੂ ਦਾ ਅਹਿਲਕਾਰ ਦੀਵਾਨ ਕੌੜਾ ਮੱਲ ਬੋਲਿਆ। ਹਰਮੰਦਰ ਸਾਹਿਬ ਜਾ ਰਹੀ ਹਾਂ ਵੀਰ, ਦਰਸ਼ਨਾਂ ਨੂੰ। ਜਾਪਦਾ ਤੈਨੂੰ ਪਤਾ ਨਹੀਂ। ਕੀ ਵੀਰ? ਹਰਮੰਦਰ ਦੇ ਦਰਵਾਜ਼ੇ ਤਾਂ ਬੰਦ ਕਰ ਦਿੱਤੇ ਗਏ ਨੇ। ਹੈਂ? ਜਦ ਸਾਰੇ ਦਰ ਬੰਦ ਹੋ ਜਾਣ ਤਾਂ ਬੰਦਾ ਹਰਮੰਦਰ ਦੇ ਦਰ ਤੇ ਆਉਂਦਾ ਹੈ ਵੀਰ। ਹਰਮੰਦਰ ਦੇ ਦਰਵਾਜ਼ੇ ਤਾਂ ਕਦੇ ਬੰਦ ਨਹੀਂ ਹੁੰਦੇ, ਉਹ ਕਿਹਨੇ ਬੰਦ ਕਰ ਦਿੱਤੇ? ਤੈਨੂੰ ਭੁਲੇਖਾ ਲੱਗਿਆ ਹੋਣਾ। ਬੀਬੀ ਦ੍ਰਿੜ ਭਰੋਸੇ ਵਿੱਚ ਬੋਲੀ। ਡਾਢਿਆਂ ਅੱਗੇ ਕਾਹਦਾ ਜ਼ੋਰ ਬੀਬੀ, ਜੋ ਵੀ ਹਰਮੰਦਰ ਸਾਹਿਬ ਵੱਲ ਜਾਏਗਾ ਹਕੂਮਤ ਦਾ ਬਾਗੀ ਸਮਝਿਆ ਜਾਏਗਾ। ਦੀਵਾਨ ਕੌੜਾ ਮੱਲ ਬੀਬੀ ਨੂੰ ਵਰਜਦਿਆਂ ਬੋਲਿਆ। ਜੋ ਹਕੂਮਤ ਵੱਲ ਜੋ ਹਰਮੰਦਰ ਵੱਲ ਨਾ ਜਾਏਗਾ ਜੋ ਹਰਮੰਦਰ ਵੱਲ ਨਾ ਜਾਏਗਾ ਉਹ ਗੁਰੂ ਤੋਂ ਬਾਗੀ ਹੈ ਵੀਰਾ। ਗੁਰੂ ਵੱਲੋਂ ਬੇਮੁਖ ਹੋਣ ਨਾਲੋਂ ਮੈਂ ਹਕੂਮਤ ਦਾ ਬਾਗੀ ਕਹਾਉਣਾ ਪਸੰਦ ਕਰਾਂਗੀ। ਆਪਣਾ ਨਹੀਂ ਤਾਂ ਆਪਣੇ ਨਿੱਕੜੇ ਬਾਲ ਦਾ ਫਿਕਰ ਤਾਂ ਕਰਨ। ਕੌੜਾ ਮੱਲ ਨੇ ਮਮਤਾ ਵਾਲਾ ਦਾਅ ਚੱਲ ਕੇ ਵੇਖਿਆ। ਚੱਲ ਵੀਰਾ, ਮਾਰ ਹੀ ਦੇਣਗੇ, ਇਦੂੰ ਵੱਧ ਕੀ ਕਰ ਸਕਦੇ ਨੇ? ਜੇ ਸਾਡੀ ਰੱਤ ਦੀ ਇੱਕ ਬੂੰਦ ਵੀ ਅੰਮ੍ਰਿਤ ਸਰੋਵਰ ਵਿੱਚ ਜਾ ਪਵੇ ਤਾਂ ਸਾਡੇ ਧੰਨ ਭਾਗ। ਲੱਗਦਾ ਪਿਆਰਾ ਨਹੀਂ ਤੈਨੂੰ ਆਪਦਾ ਬਾਲ? ਬਹੁਤ ਪਿਆਰਾ ਵੀਰ, ਤਾਂ ਹੀ ਨਾਲ ਲੈ ਕੇ ਚੱਲੀ ਆ। ਜਦ ਪਹਿਲੀ ਗੋਲੀ ਆਈ ਤਾਂ ਇਸੇ ਨੂੰ ਅੱਗੇ ਕਰਾਂਗੀ। ਹਰਮੰਦਰ ਦੇ ਦਰਸ਼ਨਾਂ ਨੂੰ ਜਾਂਦਿਆਂ ਇਹਦੇ ਗੋਲੀ ਵੱਜ ਜਾਵੇ, ਹੋਰ ਇਸ ਜਨਮ ਵਿੱਚ ਕੀ ਚਾਹੀਦਾ ਹੈ ਇਹਨੂੰ? ਸਾਡਾ ਮੱਥਾ ਗੁਰੂ ਦਰ ਤੇ ਪ੍ਰਵਾਨ ਹੋ ਜਾਵੇਗਾ। ਕੀ ਮਾਰੇਗਾ ਮੀਰ ਮੰਨੂ ਇਹਨਾਂ ਨੂੰ? ਕੋਈ ਵੀ ਕੀ ਮਾਰੇਗਾ ਇਹਨਾਂ ਨੂੰ? ਕੌੜਾ ਮੱਲ ਐਤਕੀ ਮੂੰਹ ਵਿੱਚ ਬੋਲਿਆ। ਮੇਰੀ ਇੱਕ ਬੇਨਤੀ ਪ੍ਰਵਾਨ ਕਰੇਗਾ ਵੀਰ? ਬੀਬੀ ਨੇ ਮੋਮ ਹੋ ਰਹੇ ਕੌੜਾ ਮੱਲ ਨੂੰ ਕਿਹਾ। ਹਾਂ ਬੀਬੀ, ਕਹਿ। ਤੂੰ ਮੈਨੂੰ ਦੱਸ ਸਕਦਾ ਕਿ ਅਸੀਂ ਕਿਹੜੇ ਪਾਸਿਓਂ ਹਰਮੰਦਰ ਸਾਹਿਬ ਦੇ ਇੰਨਾ ਕੁ ਨੇੜੇ ਜਾ ਸਕਦੇ ਹਾਂ ਕਿ ਗੋਲੀ ਵੱਜ ਜਾਵੇ ਤਾਂ ਸਾਡਾ ਲਹੂ ਪਰਕਰਮਾ ਤੱਕ ਪਹੁੰਚ ਜਾਵੇ? ਕੌੜਾ ਮੱਲ ਤਾਂ ਪਤਾ ਨਹੀਂ ਕੁਝ ਬੋਲਿਆ ਕਿ ਨਹੀਂ, ਪਰ ਬੀਬੀ ਸ਼ਬਦ ਗਾਉਂਦੀ ਹੋਈ ਅੱਗੇ ਤੁਰ ਪਈ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੈ ਚਤਰ ਇੱਕੀ ਨਿਆਈ, ਤ੍ਰਿਖਾ ਨਾ ਉਤਰੈ ਸਾਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਮਾਤਾ ਨੂੰ ਹਰਮੰਦਰ ਸਾਹਿਬ ਨਜ਼ਰ ਆਇਆ। ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਧੂੜ ਚੱਕ ਕੇ ਬਾਲ ਦੇ ਮੱਥੇ ਨੂੰ ਲਾਈ। ਇਸ ਧੂੜ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਛੋਹ ਹੈ ਮੇਰੇ ਬੱਚੇ, ਧੰਨ ਹੋ ਗਿਆ ਤੂੰ, ਪ੍ਰਵਾਨ ਹੋ ਗਿਆ। ਇੱਕ ਸ਼ੂਕਦੀ ਹੋਈ ਗੋਲੀ ਆਈ ਤੇ ਬਾਲ ਦੇ ਸਿਰ ਵਿੱਚ ਧਸ ਗਈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦਿਆਂ ਮਾਈ ਨੇ ਬਾਲ ਹੇਠਾਂ ਰੱਖਿਆ ਤੇ ਹੱਥ ਜੋੜ ਹਰਮੰਦਰ ਸਾਹਿਬ ਵੱਲ ਦੇਖਣ ਲੱਗੀ। ਇੱਕ ਹੋਰ ਗੋਲੀ ਆਈ, ਸ਼ਾਇਦ ਮਾਤਾ ਹੱਥ ਜੋੜ ਕੇ ਇਹੋ ਮੰਗ ਰਹੀ ਸੀ ਤੇ ਮਾਤਾ ਦੀ ਹਾਜ਼ਰੀ ਵੀ ਗੁਰੂ ਦਰ ਤੇ ਪ੍ਰਵਾਨ ਹੋ ਗਈ। ਲਹੂ ਦੀਆਂ ਦੋ ਧਾਰਾਵਾਂ ਵਹੀਆਂ ਤੇ ਅੱਗੇ ਜਾ ਕੇ ਇੱਕ ਹੋ ਗਈਆਂ। ਦੋਵਾਂ ਦਾ ਸਾਂਝਾ ਲਹੂ ਦਰਬਾਰ ਸਾਹਿਬ ਪਰਕਰਮਾ ਤੱਕ ਪਹੁੰਚ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Belio Nikalde Sher ਦੀ ਆਡੀਓ ਬਹੁਤ ਜਲਦ ਸੰਗਤ ਦੇ ਸਨਮੁਖ ਹੋਵੇਗੀ ਜੀ। ਅਸੀਸ ਸੰਗਤ ਦੀ ਦੀ ਉਡੀਕ ਰਹੇਗੀ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।